ਸਤਿ ਸ੍ਰੀ ਅਕਾਲ ਦੋਸਤੋ ਪੰਜਾਬ ਸਰਕਾਰ ਵੱਲੋਂ ਸਾਰੇ 23 ਜ਼ਿਲ੍ਹਿਆਂ ਦੇ ਵਿੱਚ ਜਿਹੜੇ ਰਾਸ਼ਨ ਡਿਪੋ ਆਲਰੇਡੀ ਚੱਲ ਰਹੇ ਨੇ ਤੇ ਜਾਂ ਨਵੇਂ ਅਲਾਟ ਕੀਤੇ ਜਾ ਰਹੇ ਨੇ ਉਹਨਾਂ ਦੀਆਂ ਅਸਾਮੀਆਂ ਭਰਨ ਦਾ ਜਿਹੜਾ ਕੰਮ ਸ਼ੁਰੂ ਕੀਤਾ ਗਿਆ ਇਨਾ ਅਸਾਮੀਆਂ ਨੂੰ ਭਰਨ ਵਾਸਤੇ ਕੁਝ ਸ਼ਰਤਾਂ ਨਿਰਧਾਰਤ ਕੀਤੀ ਗਈਆਂ ਨੇ ਪੰਜਾਬ ਸਰਕਾਰ ਵੱਲੋਂ ਸੋ ਬੇਨਤੀ ਹੈ ਜਿਹੜੇ ਪੰਜਾਬ ਦੇ ਨੌਜਵਾਨ ਬੇਰੁਜ਼ਗਾਰ ਨੌਜਵਾਨ ਨੇ ਜਾਂ ਸਾਡੇ ਕੋਈ ਵੀ ਵਿਅਕਤੀ ਜਿਹੜਾ ਵੀ ਏਜਿਬਲ ਹੈਗਾ ਉਹਨਾਂ ਨੂੰ ਬੇਨਤੀ ਹੈ ਕਿ ਜੇਕਰ ਤੁਸੀਂ ਇਸ ਇਹ ਜਿਹੜੀਆਂ ਸ਼ਰਤਾਂ ਨੇ ਉਹਨਾਂ ਤੇ ਖਰਾ ਉਤਰਦੇ ਹੋ ਤਾਂ ਤੁਹਾਨੂੰ ਇਹ ਰੈਸ਼ਨ ਡਿਪੋ ਅਲਾਟ ਕਰਾਉਣ ਵਾਸਤੇ ਜ਼ਰੂਰ ਅਪਲਾਈ ਕਰਨਾ ਚਾਹੀਦਾ ਹੈ ਸੋ ਜਿਹੜੀਆਂ ਸ਼ਰਤਾਂ ਨਿਰਧਾਰਿਤ ਕੀਤੀਆਂ ਗਈਆਂ ਨੇ ਉਹ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ ਜਿਹੜਾ ਬਿਨੇਕਰ ਜਿਹਦੇ ਬਲੋ ਅਪਲਾਈ ਕੀਤਾ ਜਾਣਾ ਹੈ ਇੱਕ ਤਾਂ ਉਹਦੀ ਉਮਰ 18 ਸਾਲ ਤੋਂ 37 ਸਾਲ ਦੇ ਵਿਚਕਾਰ ਹੋਣੀ ਚਾਹੀਦੀ ਹੈ ਵਿੱਦਿਅਕ ਯੋਗਤਾ 10ਵੀਂ ਜਾਂ 12ਵੀਂ ਹੋਣੀ ਚਾਹੀਦੀ ਹੈ 10ਵੀਂ ਪੰਜਾਬੀ ਭਾਸ਼ਾ ਨਾਲ ਲਾਜ਼ਮੀ ਤੌਰ ਤੇ ਪਾਸ ਕੀਤੀ ਹੋਣੀ ਚਾਹੀਦੀ ਹੈ ਤੇ ਜਿਹੜਾ ਵੀ ਬੰਦਾ ਬਿਨੇ ਬਿਨੇ ਕਰ ਰਿਹਾ ਅਪਲਾਈ ਕਰ ਰਿਹਾ ਉਹ ਸਰਕਾਰੀ ਜਾਂ ਅਰਧ ਸਰਕਾਰੀ ਵਿਭਾਗ ਦੇ ਵਿੱਚ ਨੌਕਰੀ ਨਹੀਂ ਕਰਦਾ ਹੋਣਾ ਚਾਹੀਦਾ ਜਿਹੜੇ ਰਾਖਵੀਆਂ ਸ਼੍ਰੇਣੀਆਂ ਨੇ ਜਿਹੜੀਆਂ ਕੈਟਾਗਰੀਜ਼ ਹੁੰਦੀਆਂ ਨੇ ਰਿਜ਼ਰਵ ਕੈਟਾਗਰੀਜ਼ ਉਹਨਾਂ ਵਾਸਤੇ ਉਮਰ ਹੱਦ ਦੇ ਵਿੱਚ ਛੋਟ ਦਿੱਤੀ ਜਾਊਗੀ ਪੰਜਾਬ ਸਰਕਾਰ ਦੇ ਨਿਯਮਾਂ ਦੇ ਮਤਲਬਕ ਜੋ ਵੀ ਨਿਯਮ ਨਿਰਧਾਰਤ ਹੈਗੇ ਨੇ ਪੰਜਾਬ ਸਰਕਾਰ ਵੱਲੋਂ ਰਾਸ਼ਨ ਡਿਪੋ ਅਪਲਾਈ ਕਰਦੀ ਕੋਈ ਸਰਕਾਰੀ ਫੀਸ ਨਹੀਂ ਹੈ ਬਿਲਕੁਲ ਮੁਫਤ ਹੈਗਾ ਤੁਸੀਂ ਕਰਨਾ ਕੀ ਆ ਸਿਰਫ ਤੇ ਸਿਰਫ ਤੁਸੀਂ ਜਿਲਾ ਖੁਰਾਕ ਅਤੇ ਸਪਲਾਈ ਕੰਟਰੋਲਰ ਦਫਤਰ ਡੀ ਐਫ ਐਸ ਸੀ ਦਫਤਰ ਦੇ ਵਿੱਚ ਜਾਣਾ ਤੇ ਉੱਥੇ ਜਾ ਕੇ ਤੁਸੀਂ ਉਹਨਾਂ ਤੋਂ ਐਪਲੀਕੇਸ਼ਨ ਫਾਰਮ ਲੈ ਕੇ ਤੇ ਐਪਲੀਕੇਸ਼ਨ ਫਾਰਮ ਭਰ ਕੇ ਉੱਥੇ ਉਹਨਾਂ ਨੂੰ ਦੇ ਦੇਣਾ ਨਾਲ ਸਬੰਧਤ ਆਪਣੇ ਡਾਕੂਮੈਂਟਸ ਨਾਲ ਲੈ ਕੇ ਜਾਇਓ ਤੇ ਇੱਕ ਗੱਲ ਇਹਦੇ ਵਿੱਚ ਮੈਂ ਸਪਸ਼ਟ ਕਰ ਦੇਣੀ ਚਾਹੁੰਦਾ ਕਿ ਇਹ ਕੋਈ ਆਨਲਾਈਨ ਨਹੀਂ ਹੈ ਫਾਰਮ ਭਰਿਆ ਜਾਣਾ ਇਹ ਸਿਰਫ ਆਫਲਾਈਨ ਹੀ ਭਰਿਆ ਜਾਣਾ ਡੀ ਐਫ ਐਸ ਸੀ ਆਫਿਸ ਦੇ ਵਿੱਚ ਜਾ ਕੇ ਇੱਕ ਗੱਲ ਹੋਰ ਸਪਸ਼ਟ ਕੀਤੀ ਕਰਨੀ ਬੜੀ ਲਾਜ਼ਮੀ ਹੈ ਇੱਥੇ ਕਿ ਇਹ ਦੋਸਤੋ ਇਹ ਕਲੀਅਰ ਹੈ ਕਿ ਇਹ ਕੋਈ ਸਰਕਾਰੀ ਨੌਕਰੀ ਨਹੀਂ ਹੈਗੀ ਇਹ ਸਿਰਫ ਰਾਸ਼ਨ ਡਿਪੋ ਅਲੋਟ ਕਰਨ ਵਾਸਤੇ ਇੱਕ ਬਿਨੇ ਪੱਤਰ ਤੁਹਾਡੇ ਤੋਂ ਮੰਗੇ ਗਏ ਨੇ ਇਹ ਕਿਸੇ ਤਰ੍ਹਾਂ ਦੀ ਸਰਕਾਰੀ ਨੌਕਰੀ ਦਾ ਪ੍ਰਸਤਾਵ ਨਹੀਂ ਹੈਗਾ ਸੋ ਅਪਲਾਈ ਕਰਨ ਦੀ ਜਿਹੜੀ ਆਖਰੀ ਮਿਤੀ ਆ ਉਹ 24 ਅਪ੍ਰੈਲ 2025 ਹੈ ਸੋ ਜਿਹੜੀਆਂ ਸ਼ਰਤਾਂ ਤੁਹਾਨੂੰ ਦੱਸੀਆਂ ਗਈਆਂ ਨੇ ਉਹਨਾਂ ਸ਼ਰਤਾਂ ਦੇ ਵਿੱਚ ਜੇਕਰ ਤੁਸੀਂ ਫਿੱਟ ਬੈਠਦੇ ਹੋ ਤਾਂ ਤੁਹਾਨੂੰ ਇਹ ਜਿਹੜਾ ਪੰਜਾਬ ਸਰਕਾਰ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਕਿ ਜਿਹੜੇ ਰਾਸ਼ਨ ਦੀ ਪੁਜੀ ਤੋਂ ਸਾਨੂੰ ਫ੍ਰੀ ਦੇ ਵਿੱਚ ਰਾਸ਼ਨ ਮਿਲਦਾ ਜਾਂ ਰੈਤੀ ਦਰਾਂ ਤੇ ਰਾਸ਼ਨ ਮਿਲਦਾ ਉਹ ਅਲੋਟ ਕਰਾਉਣਾ ਚਾਹੀਦਾ ਇਹ ਵੀ ਨੌਜਵਾਨਾਂ ਨੂੰ ਮੁੰਡੇ ਕੁੜੀਆਂ ਨੂੰ ਉਹਨਾਂ ਦੇ ਪੈਰਾਂ ਤੇ ਖੜੇ ਕਰਨ ਦਾ ਇੱਕ ਬਹੁਤ ਵੱਡਾ ਉਪਰਾਲਾ ਹੈਗਾ ਪੰਜਾਬ ਸਰਕਾਰ ਦਾ ਸੋ ਜੇਕਰ ਤੁਸੀਂ ਇਹ एलिजिਬਿਲਟੀ ਕ੍ਰਾਈਟੇਰੀਆ ਦੇ ਵਿੱਚ ਤੁਸੀਂ ਫਿੱਟ ਬੈਠਦੇ ਹੋ ਤਾਂ ਤੁਹਾਨੂੰ ਇਹ ਜਰੂਰ ਅਪਲਾਈ ਕਰਨਾ ਚਾਹੀਦਾ ਹੈ ਤਾਂ ਫਾਇਦਾ ਲੈਣਾ ਚਾਹੀਦਾ ਹੈ ਇੱਕ ਫਾਇਦੇ ਕਲਮੀ ਦਾ ਸੋ ਦੋਸਤੋ ਖੁਦ ਵੀ ਅਪਲਾਈ ਕਰੋ ਆਪਣੇ ਨਾਲ ਦੇ ਦੋਸਤਾਂ ਨੂੰ ਪਰਿਵਾਰਕ ਜਾਂ ਰਿਸ਼ਤੇਦਾਰਾਂ ਨੂੰ ਜਿਹੜਾ ਵੀ एलिजिਬਲ ਹੈਗਾ ਉਹਨਾਂ ਨੂੰ ਜਰੂਰ ਇਸ ਵਾਸਤੇ ਉਤਸ਼ਾਹਿਤ ਕਰੋ ਕਿ ਉਹ ਰਾਸ਼ਨ ਡਿਪੋ ਅਲਾਟ ਕਰਾਉਣ ਵਾਸਤੇ ਅਪਲਾਈ ਕਰਨ ਆਪਣੇ ਜ਼ਿਲ੍ਹੇ ਨਾਲ ਜ਼ਿਲ੍ਹੇ ਦੇ ਜਿਹੜੇ ਵੀ ਤੁਹਾਡੇ ਡੀਐਫਐਸਸੀ ਆਫਿਸ ਹੈਗੇ ਨੇ ਉੱਥੇ ਜਾ ਕੇ ਤੁਸੀਂ ਜਿਹੜੀ ਹੋਰ ਇਨਫੋਰਮੇਸ਼ਨ ਵੀ ਤੁਸੀਂ ਲੈ ਸਕਦੇ ਹੋ ਤਾਂ ਜੋ ਤੁਹਾਨੂੰ ਅਪਲਾਈ ਕਰਨ ਦੇ ਵਿੱਚ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਆਵੇ ਸੋ ਬਹੁਤ-ਬਹੁਤ ਧੰਨਵਾਦ